ਕਿ ਸਾਡੀ ਸਰਕਾਰ ਫਰਵਰੀ ਚ ਆਊ, ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੁਸਾਈਡ ਨਹੀਂ ਕਰੂ। ਦੇਖੋ ਕਿੱਡੇ ਕਿੱਡੇ ਝੂਠ ਮਾਰ ਕੇ ਭੱਜ ਲਏ ਇਹ ਲੋਕ।
ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਨੇ ਪੰਜਾਬ ਦੇ ਕਿਸਾਨਾਂ ਨਾਲ ਇੱਕ ਵਾਅਦਾ ਕੀਤਾ ਸੀ। ਉਹਨਾਂ ਦਾ ਦਾਅਵਾ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਆਏਗੀ ਤਾਂ ਪੰਜਾਬ ਦੇ ਵਿੱਚ ਕੋਈ ਵੀ ਕਿਸਾਨ ਖੁਦਕੁਸ਼ੀ ਨਹੀਂ ਕਰੇਗਾ। ਇਹੀ ਵਾਅਦਾ ਚੇਤੇ ਕਰਵਾ ਰਹੇ ਨੇ ਨਵਜੋਤ ਸਿੰਘ ਸਿੱਧੂ। ਰਾਜਪਾਲ ਨਾਲ ਜਦੋਂ ਉਹਨਾਂ ਨੇ ਮੁਲਾਕਾਤ ਕੀਤੀ ਤਾਂ ਕਿਸਾਨਾਂ ਦਾ ਮੁੱਦਾ ਵੀ ਚੁੱਕਿਆ, ਇਲਜ਼ਾਮ ਲਗਾਇਆ ਕਿ ਸਰਕਾਰ ਕਿਸਾਨਾਂ ਦੀ ਬਿਲਕੁਲ ਨਹੀਂ ਸੁਣ ਰਹੀ।
ਕਿ ਸਾਡੀ ਸਰਕਾਰ ਫਰਵਰੀ ਚ ਆਊ, ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੁਸਾਈਡ ਨਹੀਂ ਕਰੂ। ਦੇਖੋ ਕਿੱਡੇ ਕਿੱਡੇ ਝੂਠ ਮਾਰ ਕੇ ਭੱਜ ਲਏ ਇਹ ਲੋਕ। ਲਾਅ ਐਂਡ ਆਰਡਰ ਐਸੀ ਕੰਮ ਕਰਾਂਗੇ ਵੀ ਸ਼ਾਂਤੀ ਕਾਇਮ ਕਰ ਦਿਆਂਗੇ, ਉਹ ਇਸ ਤੋਂ ਵੱਡੀ ਭ੍ਰਾਂਤੀ ਹੈ। ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ, ਕਿਉਂਕਿ ਤੁਸੀਂ ਰੇਤੇ ਦੀ ਟਰਾਲੀ ਤੇਈ ਹਜ਼ਾਰ ਰੁਪਏ ਦੀ ਵੇਚ ਰਹੇ ਹੋ, ਜਿਹੜੀ ਚਰਨਜੀਤ ਚੰਨੀ ਦੇ ਟਾਈਮ ਦੇ ਉੱਤੇ ਤਿੰਨ ਹਜ਼ਾਰ ਦੀ ਵਿਕਦੀ ਸੀ। ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ, ਜਾਲੀ ਸ਼ਰਾਬ ਬਣਾ ਰਹੇ ਹੋ, ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ। ਦੱਸ ਐਲ ਵਨ ਦੇ ਲਾਇਸੈਂਸ ਕਿਹਨੂੰ ਦਿੱਤੇ ਆ ਭਗਵੰਤ? ਓਏ ਗੁਰੂ ਦੇ ਜਵਾਬ ਦੱਸ। ਅੱਟੀ ਸੱਟੀ ਕੀਤੀ ਹੈ ਨਹੀਂ? ਤੇਰਾਂ ਹਜ਼ਾਰ ਕਰੋੜ ਰੁਪਏ ਮੈਂ ਤੈਨੂੰ ਕਹਿੰਦਾ ਚੋਰ ਆ ਤੂੰ, ਠੋਕ ਕੇ ਦੱਸ ਕਿਹਨੂੰ ਦਿੱਤੇ ਆ ਤੇਰਾਂ ਹਜ਼ਾਰ ਕਰੋੜ ਰੁਪਏ ਨੇ? ਤਾਮਿਲਨਾਡੂ ਪੰਤਾਲੀ ਹਜ਼ਾਰ ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾ? ਦੋ ਹਜ਼ਾਰ ਤੇ ਸੀ ਤੁਹਾਡੇ ਨਾਲ ਅੱਧੀ ਦਾਰੂ ਦੀ ਖਪਤ। ਤੀਹ ਹਜ਼ਾਰ ਕਰੋੜ ਰੁਪਏ ਤੇਲੰਗਾਨਾ, ਤੀਹ ਕਰਨਾਟਕਾ। ਤੁਹਾਡੇ ਸੁਰਖਾਬ ਦੇ ਪਰ ਲੱਗੇ ਆ ਓਏ ਕਿ ਤੁਸੀਂ ਵੇਚੀ ਜਾਓ ਪੰਜਾਬ ਨੂੰ, ਗਿਰਵੀ ਰੱਖੀ ਜਾਓ ਓਏ ਤੇ ਲੋਕਾਂ ਤੋਂ ਲੁਕੋਈ ਜਾਓ। ਨਹੀਂ ਕੀਤਾ ਸੀ ਸਰਦਾਰ ਰਣਜੀਤ ਸਿੰਘ ਘੁੰਮਣ ਨੇ ਤੈਨੂੰ ਰეკਮੈਂਡ, ਤੇਰੇ ਫਾਈਨਾਂਸ ਮਿਨਿਸਟਰ ਨੂੰ, ਤੇ ਤੁਹਾਨੂੰ ਵੀ ਆਹ ਕੰਮ ਕਰੋ, ਇੱਥੋਂ ਜਨਰੇਸ਼ਨ ਹੋਊ ਫੰਡ ਦੀ। ਉਹ ਸਬਸਿਡੀਆਂ ਦਿਓ, ਮੈਂ ਸਬਸਿਡੀਆਂ ਦੇ ਹੱਕ 'ਚ ਹਾਂ, ਜ਼ਰੂਰ ਦਿਓ ਜਿਹੜੇ, ਪਰ ਅਨਟਾਰਗੇਟਡ ਸਬਸਿਡੀਆਂ ਨਾ ਦਿਓ। ਮੈਨੂੰ ਕੀ ਲੋੜ ਹੈ ਦੱਸ ਵੀ ਫਰੀ ਬਿਜਲੀ ਦੀ ਓਏ? ਇਹਨਾਂ ਨੂੰ ਕੀ ਲੋੜ ਹੈ? ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਦਿਓ। ਤੁਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਚਮਕਾਉਣ ਲਈ ਅਨਟਾਰਗੇਟਡ ਸਬਸਿਡੀਆਂ ਦੇਈ ਜਾਂਦੇ ਹੋ। ਟਾਰਗੇਟਡ ਦਿਓ, ਜਿਹੜੇ ਕਮਜ਼ੋਰ ਨੇ ਉਹਨਾਂ ਨੂੰ ਚੱਕੋ। ਹਾਂਜੀ, ਪੈਂਤੀ ਪਰਸੈਂਟ ਇਹ ਕਹਿੰਦੇ ਜੀ ਗਰੀਬ ਗੁਰਬਿਆਂ ਦੀ ਸਰਕਾਰ ਹੈ। ਸਾਡੀ ਇਕਨੋਮੀ ਅੱਸੀ ਪਰਸੈਂਟ ਇਨਫਾਰਮਲ ਹੈ। ਕੋਈ ਦੋ ਸੌ ਰੁਪਏ ਚਾਹ ਦੀ ਦੁਕਾਨ ਤੇ ਕਮਾਉਂਦਾ, ਕੋਈ ਦਿਹਾੜੀ ਕਰਦਾ। ਢਾਈ ਸੌ ਤੋਂ ਲੈ ਕੇ ਸਾਢੇ ਚਾਰ ਸੌ ਦੀ ਦਿਹਾੜੀ ਸੀ ਸਪੈਸ਼ਲਾਈਜ਼ਡ, ਨਾਨ ਸਪੈਸ਼ਲਾਈਜ਼ਡ, ਬਾਕੀ ਸਕਿਲਡ ਲੇਬਰ ਪੈਂਤੀ ਪਰਸੈਂਟ। ਪਹਿਲੀ ਗੱਲ ਤਾਂ ਚੌਦਾਂ ਸਾਲਾਂ ਦੇ ਵਿੱਚ ਬੀਪੀਐਲ ਕੌਣ ਹੈ ਤੇ ਕੌਣ ਨਹੀਂ, ਇਹਦਾ ਸਰਵੇ ਹੀ ਨਹੀਂ ਹੋਇਆ। ਜੋ ਤੁਹਾਨੂੰ ਇਹੀ ਨਹੀਂ ਪਤਾ ਵੀ ਗਰੀਬ ਕੌਣ ਹੈ, ਤੁਸੀਂ ਪੜਾ ਗਰੀਬ ਨੂੰ ਚੱਕ ਕਿੱਦਾਂ ਲਾਉਂਗੇ ਵੀ? ਕੋਈ ਧੂੜ ਚ ਟੱਟੂ ਉਡਾਈ ਜਾਂਦੇ। ਤੇਂਦੁਲਕਰ ਕਮੇਟੀ ਦੀ ਰਿਪੋਰਟ ਤੋਂ ਬਾਅਦ ਦੱਸੋ ਕਿਹੜਾ ਸਰਵੇ ਹੋਇਆ? ਦੂਜੀ ਗੱਲ, ਜਿਹੜੇ ਗਰੀਬ ਨੇ ਉਹ ਭਾਈ ਖਾਣ ਦੇ ਤੇਲ ਦੀ ਦਾਲ ਰੋਟੀ ਉਹ ਖਾਂਦਾ ਨਾ, ਉਹ ਖਾਣ ਦੇ ਤੇਲ ਦੀ ਕੀਮਤ ਦੋ ਸੌ ਪਰਸੈਂਟ। ਹਾਂਜੀ, ਇਦਾਂ ਹੀ ਕਿਸਾਨ ਹੈ, ਇਦਾਂ ਹੀ ਕਿਸਾਨ ਹੈ। ਖਾਣ ਦੇ ਤੇਲ ਦੀ ਕੀਮਤ ਦੋ ਸੌ ਪਰਸੈਂਟ ਪਿਛਲੇ ਅੱਠਾਂ ਦਸਾਂ ਸਾਲਾਂ ਦੇ ਵਿੱਚ। ਗੈਸ ਦਾ ਸਿਲੰਡਰ ਤਿੰਨ ਸੌ ਤੋਂ ਨੌ ਸੌ ਮਿਲਦਾ, ਗਿਆਰਾਂ ਸੌ ਨੂੰ ਹੈ ਬਲੈਕ 'ਚ। ਹਾਂਜੀ, ਦਾਲਾਂ ਦੋ ਸੌ ਪਰਸੈਂਟ ਤੇ ਉਸ ਗਰੀਬ ਦੀ ਦਿਹਾੜੀ ਇੱਕ ਪਰਸੈਂਟ, ਇੱਕ ਪਰਸੈਂਟ ਲੇਬਰ ਦੀ ਦਿਹਾੜੀ। ਦਿਖਾ ਮਨਰੇਗਾ ਕਿੰਨੇ ਨੂੰ ਦਿੱਤੀ ਹੈ। ਇਹ ਤੇਰੇ ਪੈਸੇ ਨਹੀਂ ਲੱਗਦੇ ਮਿੱਤਰਾ। ਜੇ ਤੈਨੂੰ ਵੇਲ ਮਿਲੇ ਗੂਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ।